ਤੁਸੀਂ ਕੀ ਕਹਿਣਾ ਚਾਹੁੰਦੇ?
ਵੇਖੋ, ਬੜੀ ਬਦਕਿਸਮਤੀ ਆ। ਪਹਿਲੀ ਗੱਲ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਪੁੱਛਣਾ ਨਹੀਂ ਕਿ ਅਪੀਲ ਹੀ ਕਰਨਾ ਚਾਹੁੰਦਾ ਜਾਂ ਉਹਨਾਂ ਪੁੱਛਣਾ ਕਹਿ ਲਓ ਕਿ ਇੱਕ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਹੈ, ਬੜੀ ਸਾਡੀ ਮਹਾਨ ਅਸਥਾਨ ਆ, ਜਿਹਨੂੰ ਇਹ ਚੈਲੰਜ ਕਰ ਰਹੇ ਨੇ। ਜਿਸ ਆਦਮੀ ਨੇ ਵੀ ਚੈਲੰਜ ਕੀਤਾ, ਉਹਦਾ ਇਹ ਕਦੀ ਉਹ ਹੋਇਆ ਨਹੀਂ। ਸਾਨੂੰ ਜਥੇਦਾਰ ਗੜਗੱਜ ਸਾਹਿਬ ਅਕਾਲੀ ਫੂਲਾ ਸਿੰਘ ਬਣੋ, ਆਮ ਆਦਮੀ ਉਹਦਾ ਦੇ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ। ਇਹ ਕਰੋ ਕਿ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਇੱਕ ਪਾਰਟੀ ਦਾ ਪ੍ਰਧਾਨ ਨਹੀਂ, ਉਹ ਸਾਡੇ ਸਾਰੇ ਸਿੱਖਾਂ ਦਾ ਉਹ ਸਾਡਾ ਨੁਮਾਇੰਦਾ ਵਾ। ਉਹਨਾਂ ਨੂੰ ਤੇ ਜਿਹੜੇ ਗੜਗੱਜ ਸਾਹਿਬ ਨੂੰ ਮੈਂ ਕਹਿੰਦਾ ਕਿ ਜਿਹੜਾ ਪਤਿਤ ਸਿੰਘ ਉਹ ਹੁੰਦਾ ਜਿਹਨੇ ਬੱਜਰ ਗੁਨਾਹ ਕੀਤੇ ਹੋਣ, ਅੰਮ੍ਰਿਤਧਾਰੀ ਜਿਹੜਾ ਹੋਵੇ। ਇੱਕ ਮੈਂ ਉਹਨਾਂ ਦੀ ਇਹ ਥੋੜ੍ਹੀ ਜਿਹੀ ਕਰੈਕਸ਼ਨ ਕਰਨੀ ਚਾਹੁੰਦਾ ਕਿ ਪਤਿਤ ਸਿੰਘ ਉਹਨੂੰ ਕਹਿੰਦੇ ਆ ਜਿਹੜਾ ਅੰਮ੍ਰਿਤ ਛਕ ਕੇ ਉਹਨੇ ਅੰਮ੍ਰਿਤ ਭੰਗ ਕੀਤਾ ਤੇ ਉਹ ਹੁੰਦਾ। ਇਹ ਉਹਦੇ ਚ ਜੇ ਸਿੱਖੀ ਚਾਹੁੰਦਾ ਨਹੀਂ ਕਿ ਮੁੱਖ ਮੰਤਰੀ, ਇਹਦੀ ਨਾ ਦਾੜ੍ਹੀ ਆ ਨਾ ਇਹਦੇ ਸਿਰ ਤੇ ਵਾਲ ਨੇ, ਇਹਨੂੰ ਸੱਦਣ ਦਾ ਕੋਈ ਮੈਨੂੰ ਲੱਗਦਾ ਤੁਕ ਨਹੀਂ ਸੀ ਬਣਦੀ। ਤੇ ਨਾਲ ਜਿਹੜਾ ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ, ਜਿਹੜਾ ਮੁਲਜ਼ਮ ਹੁੰਦਾ ਉਹ ਆਪਣੀ ਡਿਕਟੇਸ਼ਨ ਜੱਜ ਨੂੰ ਨਹੀਂ ਦਿੰਦਾ। ਇਹ ਮੁਲਜ਼ਮ ਬਣ ਕੇ ਜਾਏਗਾ ਅਕਾਲ ਤਖਤ ਸਾਹਿਬ ਤੇ, ਇਹ ਡਿਕਟੇਟ ਨਹੀਂ ਕਰ ਸਕਦਾ ਕਿ ਮੈਨੂੰ ਲਾਈਵ ਕਰੋ। ਇਹ ਸਿੱਖੀ ਦੀ ਤੋਹੀਨ ਕਰ ਰਿਹਾ। ਸਾਰੇ ਸਿੱਖਾਂ ਨੂੰ ਇਹਦੇ ਤੇ ਇਕੱਠੇ ਹੋਣਾ ਚਾਹੀਦਾ ਤੇ ਖਾਸ ਕਰਕੇ ਅਕਾਲੀ ਦਲ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਨੂੰ ਫ੍ਰੀ ਕਰੋ ਔਰ ਧਾਮੀ ਨੂੰ ਗੁਲਾਮੀ ਤੋਂ ਬਾਹਰ ਕੱਢੋ ਤੇ ਉਹਨੂੰ ਸਿੱਖਾਂ ਦੀ ਨੁਮਾਇੰਦਗੀ ਕਰ ਦਿਓ। ਦੇਖੋ ਜੀ, ਮਨਰੇਗਾ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਨੂੰ ਡਿਸਕੰਟੀਨਿਊ ਕਰਨ ਦੀ ਇੱਕ ਪ੍ਰੋਸੈਸ ਉਹਨਾਂ ਨੇ ਸ਼ੁਰੂ ਕਰ ਦਿੱਤਾ। ਔਜਲਾ ਸਾਹਿਬ, MP ਸਾਹਿਬ ਦਾ ਅਸੀਂ ਇਕੱਠੇ ਪਾਰਲੀਮੈਂਟ ਦੇ ਵਿੱਚ ਬਹੁਤ ਲੜਾਈ ਲੜੀ ਔਰ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਜਿਹੜਾ 60-40 ਦੀ ਰੇਸ਼ੋ ਕਰਨ ਲੱਗੇ, ਇਹਦੇ ਨਾਲ ਤੁਸੀਂ ਗਰੀਬਾਂ ਦੀ ਰੋਜੀ ਰੋਟੀ ਤੇ ਲੱਤ ਮਾਰ ਲੱਗੇ। ਮਨਰੇਗਾ ਦਾ ਮਤਲਬ ਇਹ ਸੀਗਾ ਕਿ ਜਿਹੜੇ ਛੋਟੇ ਹੈਗੇ ਨੇ, ਜਿਹਨਾਂ ਕੋਲ ਰੋਜੀ ਰੋਟੀ ਦਾ ਸਾਧਨ ਨਹੀਂ ਜਾਂ ਨੌਕਰੀ ਨਹੀਂ, ਉਹਨਾਂ ਨੂੰ ਇੱਕ ਉਹਨਾਂ ਨੂੰ ਦਿੱਤਾ ਸੀ ਕਿ ਤੁਸੀਂ ਇਹ ਨਾ ਸਮਝੋ ਕਿ ਤੁਹਾਨੂੰ ਅਸੀਂ ਏਡ ਦੇ ਰਹੇ ਹਾਂ, ਕਿ ਤੁਸੀਂ ਕੰਮ ਕਰੋਗੇ ਤੇ ਤੁਹਾਨੂੰ ਉਹਦੀ ਥਾਂ ਦਿੱਤਾ ਜਾਏਗਾ, ਨਹੀਂ ਤੇ ਅਦਰਵਾਈਜ਼ ਵੀ ਜਿਵੇਂ 100 ਦਿਨ ਦੀ ਉਹਨਾਂ ਨੇ ਗਰੰਟੀ ਕੀਤੀ ਸੀ ਕਿ 100 ਦਿਨ ਦਾ ਕੰਮ ਦਿੱਤਾ ਜਾਏਗਾ, ਹਰ ਸਾਲ ਹਰ ਮਹੀਨੇ ਉਹਨਾਂ ਨੂੰ ਉਹ ਪੈਸੇ ਪਾਏ ਜਾ ਸਕਦੇ, ਪਰ ਉਹਨਾਂ ਨੂੰ ਇਹ ਨਹੀਂ ਸੀ ਦੱਸਣਾ ਕਿ ਅਸੀਂ ਤੁਹਾਨੂੰ ਫ੍ਰੀ ਕਰਾ ਰਹੇ ਹਾਂ, ਕੰਮ ਕਰੋਗੇ ਤੇ ਤੁਹਾਨੂੰ ਮਿਲੇਗਾ। ਇਹ ਗਵਰਨਮੈਂਟ ਆਫ ਇੰਡੀਆ ਨੇ ਬੰਦ ਕੀਤੀ ਆ, ਇਹਦੀ ਅਸੀਂ ਵਿਰੋਧ ਕਰ ਰਹੇ ਹਾਂ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਇਹਦਾ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਹੈ ਔਰ 8 ਤਰੀਕ ਤੋਂ ਸਾਰੀਆਂ ਸਟੇਟਾਂ 'ਚ ਅਸੀਂ ਇਹ ਸਟਾਰਟ ਕੀਤਾ ਔਰ ਹਰ ਥਾਂ ਇਹ ਚੱਲ ਰਿਹਾ। ਦੂਸਰੀ ਚੀਜ਼ ਜਿਹੜੀ ਪੰਜਾਬ ਸਰਕਾਰ ਨੇ ਇਹ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਡਰਾਮਾ ਕੀਤਾ। ਉਹ ਡਰਾਮਾ ਇਹ ਇਸ ਕਰਕੇ ਮੈਂ ਕਹਿ ਰਿਹਾ ਕਿ 60-40 ਦੀ ਰੇਸ਼ੋ ਜਿਹੜੀ ਹੈਗੀ ਆ, ਚੀਫ ਮਿਨਿਸਟਰ ਨੂੰ ਉੱਥੇ ਕਹਿਣਾ ਚਾਹੀਦਾ ਸੀ ਕਿ ਸਾਨੂੰ ਗਵਰਨਮੈਂਟ ਆਫ ਇੰਡੀਆ ਨਹੀਂ ਵੀ ਪੈਸੇ ਦੇਗੀ, 1500 ਕਰੋੜ ਜਾਂ 1000 ਕਰੋੜ ਦੇ ਤੇ ਇਸ਼ਤਿਹਾਰ ਲਾ ਦਿੰਦੇ, ਆਪਣੇ ਐਡਵਰਟਾਈਜ਼ਮੈਂਟ ਲਾ ਦਿੰਦੇ। ਉਹ ਕਹਿੰਦੇ ਕਿ ਅਸੀਂ 1500 ਕਰੋੜ ਆਪ ਦੇਵਾਂਗੇ, ਪਰ ਪੰਜਾਬ ਦੇ ਜਿਹੜੇ ਮਜ਼ਦੂਰ ਨੇ, ਖੇਤ ਮਜ਼ਦੂਰ ਨੇ ਜਾਂ ਦੂਸਰੇ ਜਿਹੜੇ ਗਰੀਬ ਨੇ, ਉਹਨਾਂ ਦੀ ਅਸੀਂ ਮਨਰੇਗਾ ਖਤਮ ਨਹੀਂ ਹੋਣ ਦੇਣੀ। ਜੇ ਤੁਸੀਂ ਸਾਡੀਆਂ ਗੋਲਕਾਂ ਤੇ ਵੀ ਚੈਲੰਜ ਕਰੋਗੇ ਇਹ ਗੁਰੂ ਨੇ ਦਸਵੰਧ ਕੱਢਣ ਲਈ ਸਾਨੂੰ ਕਿਹਾ ਸੀ, ਉਸ ਦਸਵੰਧ ਤੇ ਕਿੰਤੂ ਪਰੰਤੂ ਨਾ ਕਰੋ ਤੇ ਸਾਡੇ ਜਿਹੜੀ ਸਿੱਖੀ ਆ ਉਹਨੂੰ ਚੱਲਣ ਦਿਓ। ਜਿਹੜੀ ਇਹਨਾਂ ਦੀ ਮੁੱਖ ਮੰਤਰੀ ਉੱਥੇ ਸਾਬਕਾ ਰਹੀ ਆ ਦਿੱਲੀ 'ਚ, ਉਹਦੇ ਤੇ ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ, ਜਿਨਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਉੱਤੇ ਸਪੈਸ਼ਲ ਸੈਸ਼ਨ ਸੱਦਿਆ। ਉੱਥੇ ਉਹਨੇ ਕਿਹਾ ਕਿ ਪਹਿਲਾਂ ਇਹਨੂੰ ਬੰਦ ਕਰੋ ਤੇ ਉਹਦੇ ਤੇ ਪੋਲੂਸ਼ਨ ਤੇ ਜਿਹੜੀ ਆ ਉਹਦੇ ਤੇ ਬਹਿਸ ਕਰੋ। ਉਹਦੇ ਚੋਂ ਨਾਲ ਉਹਨੇ ਕਿਹਾ ਕਿ ਤੁਸੀਂ ਕੁੱਤਿਆਂ ਦਾ ਮਾਨ ਕਰੋ, ਤੁਸੀਂ ਗੁਰੂਆਂ ਦਾ ਕਰੋ। ਇਹਦੇ ਤੇ ਇਹਨੂੰ ਬੋਲਣਾ ਪਏਗਾ। ਇਹ ਵੀ ਜਿਹੜਾ ਮੁੱਖ ਮੰਤਰੀ ਆ, ਇਹ ਸਿੱਖ ਵਿਰੋਧੀ ਹੈ, punjab ਵਿਰੋਧੀ।
ਕੀ ਕਹਿਣਾ ਚਾਹੁੰਦੇ?
ਵੇਖੋ, ਬੜੀ ਬਦਕਿਸਮਤੀ ਆ। ਪਹਿਲੀ ਗੱਲ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਪੁੱਛਣਾ ਨਹੀਂ ਕਿ ਅਪੀਲ ਹੀ ਕਰਨਾ ਚਾਹੁੰਦਾ ਜਾਂ ਨਾ ਪੁੱਛਣਾ ਕਹਿ ਲਓ ਕਿ ਇੱਕ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਹੈ, ਬੜੀ ਸਾਡੀ ਮਹਾਨ ਅਸਥਾਨ ਆ, ਜਿਹਨੂੰ ਇਹ ਚੈਲੰਜ ਕਰ ਰਹੇ ਨੇ। ਜਿਸ ਆਦਮੀ ਨੇ ਵੀ ਚੈਲੰਜ ਕੀਤਾ, ਉਹਦਾ ਇਹ ਕਦੀ ਉਹ ਹੋਇਆ ਨਹੀਂ। ਸਾਨੂੰ ਜਥੇਦਾਰ ਗੜਗੱਜ ਸਾਹਿਬ ਅਕਾਲੀ ਫੂਲਾ ਸਿੰਘ ਬਣੋ, ਆਮ ਆਦਮੀ ਉਹਦਾ ਦੇ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੋ। ਇਹ ਕਰੋ ਕਿ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਇੱਕ ਪਾਰਟੀ ਦਾ ਪ੍ਰਧਾਨ ਨਹੀਂ, ਉਹ ਸਾਡੇ ਸਾਰੇ ਸਿੱਖਾਂ ਦਾ ਉਹ ਸਾਡਾ ਨੁਮਾਇੰਦਾ ਵਾ। ਉਹਨਾਂ ਨੂੰ ਤੇ ਜਿਹੜੇ ਗੜਗੱਜ ਸਾਹਿਬ ਨੂੰ ਮੈਂ ਕਹਿੰਦਾ ਕਿ ਜਿਹੜਾ ਪਤਿਤ ਸਿੰਘ ਉਹ ਹੁੰਦਾ ਜਿਹਨੇ ਬੱਜਰ ਗੁਨਾਹ ਕੀਤਾ ਹੋਣਾ, ਅੰਮ੍ਰਿਤਧਾਰੀ ਜਿਹੜਾ ਹੋਵੇ। ਇੱਕ ਮੈਂ ਉਹਨਾਂ ਦੀ ਇਹ ਥੋੜ੍ਹੀ ਜਿਹੀ ਕਰੈਕਸ਼ਨ ਕਰਨੀ ਚਾਹੁੰਦਾ ਕਿ ਪਤਿਤ ਸਿੰਘ ਉਹਨੂੰ ਕਹਿੰਦੇ ਆ ਜਿਹੜਾ ਅੰਮ੍ਰਿਤ ਛਕ ਕੇ ਉਹਨੇ ਅੰਮ੍ਰਿਤ ਭੰਗ ਕੀਤਾ ਤੇ ਉਹ ਹੁੰਦਾ। ਇਹ ਉਹਦੇ ਚ ਜੇ ਸਿੱਖੀ ਚਾਹੁੰਦਾ ਨਹੀਂ ਕਿ ਮੁੱਖ ਮੰਤਰੀ, ਇਹਦੀ ਨਾ ਦਾੜ੍ਹੀ ਆ ਨਾ ਇਹਦੇ ਸਿਰ ਤੇ ਵਾਲ ਨੇ, ਇਹਨੂੰ ਸੱਦਣ ਦਾ ਕੋਈ ਮੈਨੂੰ ਲੱਗਦਾ ਤੁਕ ਨਹੀਂ ਸੀ ਬਣਦੀ। ਤੇ ਨਾਲ ਜਿਹੜਾ ਇੱਕ ਮੈਂ ਹੋਰ ਗੱਲ ਦੱਸਣ ਚਾਹੁੰਦਾ, ਜਿਹੜਾ ਮੁਲਜ਼ਮ ਹੁੰਦਾ ਉਹ ਆਪਣੀ ਡਿਕਟੇਸ਼ਨ ਜੱਜ ਨੂੰ ਨਹੀਂ ਦਿੰਦਾ। ਇਹ ਮੁਲਜ਼ਮ ਬਣ ਕੇ ਜਾਏਗਾ ਅਕਾਲ ਤਖਤ ਸਾਹਿਬ ਤੇ, ਇਹ ਡਿਕਟੇਟ ਨਹੀਂ ਕਰ ਸਕਦਾ ਕਿ ਮੈਨੂੰ ਲਾਈਵ ਕਰੋ। ਇਹ ਸਿੱਖੀ ਦੀ ਤੋਹੀਨ ਕਰ ਰਿਹਾ। ਸਾਰੇ ਸਿੱਖਾਂ ਨੂੰ ਇਹਦੇ ਤੇ ਇਕੱਠੇ ਹੋਣਾ ਚਾਹੀਦਾ ਤੇ ਖਾਸ ਕਰਕੇ ਅਕਾਲੀ ਦਲ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਨੂੰ ਫ੍ਰੀ ਕਰੋ ਔਰ ਧਾਮੀ ਨੂੰ ਗੁਲਾਮੀ ਤੋਂ ਬਾਹਰ ਕੱਢੋ ਤੇ ਉਹਨੂੰ ਸਿੱਖਾਂ ਦੀ ਨੁਮਾਇੰਦਗੀ ਕਰ ਦਿਓ। ਦੇਖੋ ਜੀ, ਮਨਰੇਗਾ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਨੂੰ ਡਿਸਕੰਟੀਨਿਊ ਕਰਨ ਦੀ ਇੱਕ ਪ੍ਰੋਸੈਸ ਉਹਨਾਂ ਨੇ ਸ਼ੁਰੂ ਕਰ ਦਿੱਤਾ। ਔਜਲਾ ਸਾਹਿਬ MP ਸਾਹਿਬ, ਅਸੀਂ ਇਕੱਠੇ ਪਾਰਲੀਮੈਂਟ ਦੇ ਵਿੱਚ ਬਹੁਤ ਲੜਾਈ ਲੜੀ ਔਰ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਜਿਹੜਾ 60-40 ਦੀ ਰੇਸ਼ੋ ਕਰਨ ਲੱਗੇ, ਇਹਦੇ ਨਾਲ ਤੁਸੀਂ ਗਰੀਬਾਂ ਦੀ ਰੋਜੀ ਰੋਟੀ ਤੇ ਲੱਤ ਮਾਰ ਲੱਗੇ। ਮਨਰੇਗਾ ਦਾ ਮਤਲਬ ਇਹ ਸੀਗਾ ਕਿ ਜਿਹੜੇ ਛੋਟੇ ਹੈਗੇ ਨੇ, ਜਿਹਨਾਂ ਕੋਲ ਰੋਜੀ ਰੋਟੀ ਦਾ ਸਾਧਨ ਨਹੀਂ ਜਾਂ ਨੌਕਰੀ ਨਹੀਂ, ਉਹਨਾਂ ਨੂੰ ਇੱਕ ਤੇ ਉਹਨਾਂ ਨੂੰ ਦਿੱਤਾ ਸੀ ਕਿ ਤੁਸੀਂ ਇਹ ਨਾ ਸਮਝੋ ਕਿ ਤੁਹਾਨੂੰ ਅਸੀਂ ਏਡ ਦੇ ਰਹੇ ਹਾਂ, ਕਿ ਤੁਸੀਂ ਕੰਮ ਕਰੋਗੇ ਤੇ ਤੁਹਾਨੂੰ ਉਹਦੀ ਥਾਂ ਦਿੱਤਾ ਜਾਏਗਾ, ਨਹੀਂ ਤੇ ਅਦਰਵਾਈਜ਼ ਵੀ ਜਿਵੇਂ 100 ਦਿਨ ਦੀ ਉਹਨਾਂ ਨਾਲ ਗਰੰਟੀ ਕੀਤੀ ਸੀ ਕਿ 100 ਦਿਨ ਦਾ ਕੰਮ ਦਿੱਤਾ ਜਾਏਗਾ, ਹਰ ਸਾਲ ਹਰ ਹਰ ਮਹੀਨੇ ਉਹਨਾਂ ਨੂੰ ਉਹ ਪੈਸੇ ਪਾਏ ਜਾ ਸਕਦੇ, ਪਰ ਉਹਨਾਂ ਨੂੰ ਇਹ ਨਹੀਂ ਸੀ ਦੱਸਣਾ ਕਿ ਅਸੀਂ ਤੁਹਾਨੂੰ ਫ੍ਰੀ ਕਰਾ ਰਹੇ ਹਾਂ, ਕੰਮ ਕਰੋਗੇ ਤੇ ਤੁਹਾਨੂੰ ਮਿਲੇਗਾ। ਇਹ ਗਵਰਨਮੈਂਟ ਆਫ ਇੰਡੀਆ ਨੇ ਬੰਦ ਕੀਤੀ ਆ, ਇਹਦੀ ਅਸੀਂ ਵਿਰੋਧ ਕਰ ਰਹੇ ਹਾਂ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਇਹਦਾ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਹੈ ਔਰ 8 ਤਰੀਕ ਤੋਂ ਸਾਰੀਆਂ ਸਟੇਟਾਂ 'ਚ ਅਸੀਂ ਇਹ ਸਟਾਰਟ ਕੀਤਾ ਔਰ ਹਰ ਥਾਂ ਇਹ ਚੱਲ ਰਿਹਾ। ਦੂਸਰੀ ਚੀਜ਼ ਜਿਹੜੀ ਪੰਜਾਬ ਸਰਕਾਰ ਨੇ ਇਹ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਡਰਾਮਾ ਕੀਤਾ। ਉਹ ਡਰਾਮਾ ਇਹ ਇਸ ਕਰਕੇ ਮੈਂ ਕਹਿ ਰਿਹਾ ਕਿ 60-40 ਦੀ ਰੇਸ਼ੋ ਜਿਹੜੀ ਹੈਗੀ ਆ, ਚੀਫ ਮਿਨਿਸਟਰ ਨੂੰ ਉੱਥੇ ਕਹਿਣਾ ਚਾਹੀਦਾ ਸੀ ਕਿ ਸਾਨੂੰ ਗਵਰਨਮੈਂਟ ਆਫ ਇੰਡੀਆ ਨਹੀਂ ਵੀ ਪੈਸੇ ਦੇਗੀ, 1500 ਕਰੋੜ ਜਾਂ 1000 ਕਰੋੜ ਦੇ ਤੇ ਇਸ਼ਤਿਹਾਰ ਲਾ ਦਿੰਦੇ, ਆਪਣੇ ਐਡਵਰਟਾਈਜ਼ਮੈਂਟ ਲਾ ਦਿੰਦੇ। ਉਹ ਕਹਿੰਦੇ ਕਿ ਅਸੀਂ 1500 ਕਰੋੜ ਆਪ ਦੇਵਾਂਗੇ, ਪਰ ਪੰਜਾਬ ਦੇ ਜਿਹੜੇ ਮਜ਼ਦੂਰ ਨੇ, ਖੇਤ ਮਜ਼ਦੂਰ ਨੇ ਜਾਂ ਦੂਸਰੇ ਜਿਹੜੇ ਗਰੀਬ ਨੇ, ਉਹਨਾਂ ਦੀ ਅਸੀਂ ਮਨਰੇਗਾ ਖਤਮ ਨਹੀਂ ਹੋਣ ਦੇਣੀ। ਜੇ ਤੁਸੀਂ ਸਾਡੀਆਂ ਗੋਲਕਾਂ ਤੇ ਵੀ ਚੈਲੰਜ ਕਰੋਗੇ, ਇਹ ਗੁਰੂ ਨੇ ਦਸਵੰਧ ਕੱਢਣ ਲਈ ਸਾਨੂੰ ਕਿਹਾ ਸੀ, ਉਸ ਦਸਵੰਧ ਤੇ ਕਿੰਤੂ ਪਰੰਤੂ ਨਾ ਕਰੋ ਤੇ ਸਾਡੀ ਜਿਹੜੀ ਸਿੱਖੀ ਆ ਉਹਨੂੰ ਚੱਲਣ ਦਿਓ। ਜਿਹੜੀ ਇਹਨਾਂ ਦੀ ਮੁੱਖ ਮੰਤਰੀ ਉੱਥੇ ਸਾਬਕਾ ਰਹੀ ਆ ਦਿੱਲੀ 'ਚ, ਉਹਦੇ ਤੇ ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ, ਜਿਨਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਉੱਤੇ ਸਪੈਸ਼ਲ ਸੈਸ਼ਨ ਸੱਦਿਆ। ਉੱਥੇ ਉਹਨੇ ਕਿਹਾ ਕਿ ਪਹਿਲਾਂ ਇਹਨੂੰ ਬੰਦ ਕਰੋ ਤੇ ਉਹਦੇ ਤੇ ਪੋਲੂਸ਼ਨ ਤੇ ਜਿਹੜੀ ਆ ਉਹਦੇ ਤੇ ਬਹਿਸ ਕਰੋ। ਉਹਦੇ ਚੋਂ ਨਾਲ ਉਹਨੇ ਕਿਹਾ ਕਿ ਤੁਸੀਂ ਕੁੱਤਿਆਂ ਦਾ ਮਾਨ ਕਰੋ, ਤੁਸੀਂ ਗੁਰੂਆਂ ਦਾ ਕਰੋ। ਇਹਦੇ ਤੇ ਇਹਨੂੰ ਬੋਲਣਾ ਪਏਗਾ। ਇਹ ਵੀ ਜਿਹੜਾ ਮੁੱਖ ਮੰਤਰੀ ਆ, ਇਹ ਸਿੱਖ ਵਿਰੋਧੀ ਹੈ, punjab ਵਿਰੋਧੀ।